ਮੈਂ ਸਮਝਦਾ ਲੋਕ ਰਾਜ ਦੇ ਵਿੱਚ ਮੈਨੂੰ ਹਰ ਇੱਕ ਨੂੰ ਹੱਕ ਆ ਕਿਸੇ ਤਰ੍ਹਾਂ ਵੀ ਵਰਕ ਕਰਨ ਦਾ, ਤੇ ਯੂਨਾਈਟਿਡ ਅਕਾਲੀ ਦਲ ਦੇ ਤੌਰ ਤੇ ਕੁਝ ਐਸੇ ਲੋਕ ਜੋ ਅਲੱਗ-ਅਲੱਗ ਖਿੰਡੇ ਹੋਏ ਸੀ ਉਹ ਇਕੱਠੇ ਹੋਏ ਨੇ, ਤਾਂ ਮੈਂ ਸਮਝਦਾ ਅਸੀਂ ਉਹਨਾਂ ਨੂੰ welcome ਕਰਦੇ ਹਾਂ। ਜੇ ਉਹ ਲੋਕਾਂ ਦੀ ਸੇਵਾ ਕਰਨ, ਪੰਥ ਦੀ ਸੇਵਾ ਕਰਨ, ਪੰਜਾਬ ਦੀ ਸੇਵਾ ਕਰਨ, ਦੇਸ਼ ਦੀ ਸੇਵਾ ਕਰਨ, ਚੰਗੇ ਕਾਜ ਲਈ ਜਿਹੜੀ ਵੀ ਕੋਈ ਸੰਸਥਾ ਜਾਂ ਵਿਅਕਤੀ ਅੱਗੇ ਆਉਂਦਾ ਉਹ ਸਮਾਜ ਲਈ ਚੰਗੀ ਗੱਲ ਆ।
ਜੀ, ਜੀ,
ਸਾਨੂੰ ਇਸ ਗੱਲ ਦਾ ਮਤਲਬ ਖੁਸ਼ੀ ਆ ਤੇ ਅੱਡ ਅੱਡ ਖਿੰਡੇ ਹੋਏ ਸੀ ਤੇ ਇਕੱਠੇ ਹੋ ਕੇ ਜੇ ਕਿਸੇ ਇਸ਼ੂ ਨੂੰ ਲੈ ਕੇ, ਜਿਵੇਂ ਨਸ਼ਿਆਂ ਦੇ ਵਿਰੁੱਧ ਮੈਨੂੰ ਦੱਸਿਆ ਵੀ ਉਹਨਾਂ ਨੇ ਗੱਲ ਕਹੀ ਆ, ਤੇ ਜਿਹੜਾ ਸਮਾਜ ਨੂੰ ਇੱਕ ਬਹੁਤ ਵੱਡੀ ਚੁਣੌਤੀ ਆ, ਭਰੂਣ ਹੱਤਿਆ, ਨਸ਼ੇ, ਪੰਜਾਬ ਸਰਕਾਰ, ਬਾਦਲ ਸਾਹਿਬ ਦੀ ਸਰਕਾਰ ਇਸ ਪਾਸੇ ਲੱਗੀ ਹੋਈ ਹੈ ਜ਼ੋਰ ਨਾਲ ਵੀ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਨਾ।
ਜੀ। ਬਿਲਕੁਲ, ਜੀ
ਉਹਦੇ ਵਿੱਚ ਜੇ ਕੋਈ ਸਹਿਯੋਗ ਦੇਣ ਇਸ ਤਰ੍ਹਾਂ ਦੀਆਂ ਸੰਸਥਾਵਾਂ, ਇਸ ਤਰ੍ਹਾਂ ਦੀਆਂ ਜਥੇਬੰਦੀਆਂ, ਲੋਕ ਇਕੱਠੇ ਹੋ ਕੇ ਦੇਣ ਚਾਹੇ ਅਲੱਗ-ਅਲੱਗ ਹੋ ਕੇ ਦੇਣ, ਤਾਂ ਚੰਗੀ ਗੱਲ ਆ। ਤੇ ਵੀ ਯੂਨਾਈਟਿਡ ਤੌਰ ਤੇ ਇਕੱਠੇ ਹੋ ਕੇ ਇਸ ਗੱਲ ਲਈ ਮੁਹਿੰਮ ਚਲਾਉਣਗੇ ਤਾਂ ਮੈਂ ਸਮਝਦਾ ਇੱਕ ਬਹੁਤ ਵੱਡਾ ਲਾਹਾ ਸਾਨੂੰ ਮਿਲ ਸਕਦਾ।
ਜੀ ਬਿਲਕੁਲ।
ਅਸੀਂ
ਪਰ ਚੰਦੂਮਾਜਰਾ ਜੀ ਇਹ ਤਾਂ ਕਹਿ ਰਹੇ ਨੇ ਕਿ ਅਕਾਲੀਆਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ ਨਸ਼ਿਆਂ ਦੇ ਲਈ ਅਤੇ ਰੇਤਾ ਬਜਰੀ ਦੇ ਮਾਮਲੇ ਨੂੰ ਲੈ ਕੇ ਅਕਾਲੀ ਦਲ ਨੂੰ ਘੇਰਦੇ ਨਜ਼ਰ ਆਏ।
ਇਹ ਆਪ ਨਾਲੇ ਆਪਣੇ ਆਪ ਨੂੰ ਅਕਾਲੀ ਕਹੀ ਜਾਂਦੇ ਜਾਂ ਤਾਂ ਆਪਣੇ ਆਪ ਨੂੰ ਅਕਾਲੀ ਨਾ ਕਹਣ, ਪਹਿਲਾਂ ਤਾਂ ਅਕਾਲੀ ਸ਼ਬਦ ਵਰਤਣਾ ਮੈਂ ਸਮਝਦਾ ਅਕਾਲੀ ਸ਼ਬਦ ਨੂੰ ਹੀ ਬਦਨਾਮ ਕਰਨ ਵਾਲੀ ਗੱਲ ਕਹਿੰਦੇ ਨੇ ਜੇ ਇਹਨਾਂ ਨੇ ਇਹ ਗੱਲ ਕਹੀ ਆ।
ਜੀ।
ਤੇ ਇਹ ਜਿਹੜਾ ਨਸ਼ੇ ਪੰਜਾਬ ਦੇ ਵਿੱਚ ਪੈਦਾ ਹੋਏ, ਇਹ ਇੱਕ ਲੰਮੇ ਸਮੇਂ ਤੋਂ ਚੱਲ ਰਿਹਾ ਪ੍ਰੋਸੈਸ ਸੀ। ਇਹ ਕਿਸੇ ਇੱਕ ਵਿਅਕਤੀ ਜਾਂ ਇੱਕ ਪਾਰਟੀ ਨੂੰ, ਇੱਕ ਸਰਕਾਰ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ ਇਹਦੇ 'ਚ। ਇਹ ਤਾਂ ਮਤਲਬ ਜੱਗ ਜ਼ਾਹਰ ਗੱਲ ਆ। ਜਿਹੜੀਆਂ ਗੱਲਾਂ ਸੱਚਾਈ ਆ, ਉਹਨਾਂ ਗੱਲਾਂ ਨੂੰ ਇੱਕ ਰਾਜਸੀ ਲਾਹਾ ਲੈਣ ਲਈ ਕਿਸੇ ਤੇ ਦੋਸ਼ ਮੜ੍ਹਨਾ ਕਿਸੇ ਤਰ੍ਹਾਂ ਵੀ ਉਚਿਤ ਨਹੀਂ। ਪਹਿਲੇ ਦਿਨ ਹੀ ਇਹ ਜੇ ਇਸ ਕਿਸਮ ਦੀ ਨੁਕਤਾਚੀਨੀ ਦੇ ਵਿੱਚ ਆ ਗਏ ਤਾਂ ਮੈਂ ਸਮਝਦਾ ਫਿਰ ਅੱਗੇ ਕਿਵੇਂ ਵਧਣਗੇ।
ਜੀ।
ਜੇ ਪਹਿਲੇ ਦਿਨ ਇਹਨਾਂ ਨੇ ਮਤਲਬ ਪੋਜ਼ਿਟਿਵ ਵਿਊਜ਼ ਲੈ ਕੇ ਹੀ ਚੱਲਣ ਵਾਲੀ ਜਥੇਬੰਦੀ ਅੱਗੇ ਵਧ ਸਕਦੀ ਆ। ਜੇ ਨੈਗੇਟਿਵ ਵਿਊਜ਼ ਲੈ ਕੇ ਚੱਲਣਗੇ ਪਹਿਲੇ ਦਿਨ ਤੋਂ, ਮੈਂ ਸਮਝਦਾ ਕੋਈ ਇਹ ਬਹੁਤੀ ਸੇਵਾ ਨਹੀਂ ਕਰ ਪਾਉਣਗੇ, ਕਿਉਂਕਿ ਜਿਹੜੇ ਲੋਕ ਜ਼ਿੰਮੇਵਾਰ ਨੇ ਸਾਰੇ, ਇਹਦੇ 'ਚ ਸਮੁੱਚਾ ਸਮਾਜ ਨੂੰ ਵੀ ਮਤਲਬ ਆਪਣੀ ਜ਼ਿੰਮੇਵਾਰੀ ਲੈਣੀ ਪਏਗੀ।
ਜੀ, ਜੀ,
ਇਕੱਲੀਆਂ ਸਰਕਾਰਾਂ ਇਹਦੇ ਲਈ ਜ਼ਿੰਮੇਵਾਰ ਨਹੀਂ ਹੁੰਦੀਆਂ। ਅੱਛਾ, ਇਹਦਾ ਹੱਲ ਵੀ ਇਕੱਲੀ ਸਰਕਾਰ ਨਹੀਂ ਕਰ ਸਕਦੀ। ਇਹ ਲਾਅ ਐਂਡ ਆਰਡਰ the problem ਨਹੀਂ ਹੈ, ਇਹ ਇਹਨੂੰ ਸਮਾਜਿਕ ਚੁਣੌਤੀ ਦੇ ਤੌਰ ਤੇ ਜਾਂ ਇੱਕ ਕਿਸਮ ਦੀ ਇਹ ਇੱਕ ਬਿਮਾਰੀ ਆ। ਇਸ ਬਿਮਾਰੀ ਨੂੰ ਦੂਰ ਕਰਨ ਲਈ ਜਿਵੇਂ ਸਮਾਜ ਕਿਸੇ ਭੈੜੀ ਬਿਮਾਰੀ ਨੂੰ ਤੋਂ ਛੁਟਕਾਰਾ ਦਿਵਾਉਣ ਲਈ ਇਕੱਠਾ ਹੁੰਦਾ ਪਰਿਵਾਰ ਜਾਂ ਸਮਾਜ, ਉਸ ਤਰ੍ਹਾਂ ਸਾਰਿਆਂ ਨੂੰ ਇਕੱਠਾ ਹੋਣਾ ਪਏਗਾ।
ਜੀ,
ਕਿਸੇ ਤੇ ਦੋਸ਼ ਮੜ੍ਹ ਕੇ ਇਹ ਮਸਲਾ ਹੱਲ ਨਹੀਂ ਹੋਣਾ। ਜਿੱਥੇ ਤੱਕ ਬਜਰੀ ਰੇਤੇ ਦਾ ਸਵਾਲ ਆ, ਬਾਜਰੀ ਰੇਤੇ ਦੀ ਵੀ ਲੰਮੀ ਕਹਾਣੀ ਆ। ਇਹ ਇਹਦੀਆਂ ਕਲੀਅਰੈਂਸਾਂ ਨਾ ਮਿਲੀਆਂ, ਐਨਵਾਇਰਮੈਂਟ ਕਲੀਅਰੈਂਸਾਂ, ਉਸ ਟਾਈਮ ਦੀ ਕੇਂਦਰੀ ਵਜ਼ੀਰ ਨਟਰਾਜਨ ਵੱਲੋਂ ਇਹ ਪੁਆੜਾ ਪਾਇਆ ਗਿਆ, ਨਵੇਂ ਹਾਰਡ ਰੂਲ ਬਣਾਏ ਗਏ।
ਜੀ
ਹੁਣ ਅਸੀਂ ਐਨਵਾਇਰਮੈਂਟ ਦੀਆਂ ਕੋਈ ਸ਼ਰਤਾਂ ਰਿਲੈਕਸ ਕਰਾਉਣ ਦੇ ਵਿੱਚ ਮੋਦੀ ਸਾਹਿਬ ਦੀ ਸਰਕਾਰ ਤੋਂ ਸਫਲ ਹੋਏ ਆ। ਕੁਛ ਉਹ ਕਰਾਈਆਂ ਨੇ, ਕੁਛ ਅੱਗੇ ਨੂੰ ਕਰਾਵਾਂਗੇ, ਤਾਂ ਕਿ ਮਤਲਬ ਜਿਹੜੀ ਮਾਈਨਿੰਗ ਦੀ ਪ੍ਰੋਬਲਮ ਆ, ਜਿਹਦੇ ਨਾਲ ਰੇਤਾ ਬਜਰੀ ਦੀ ਸਮੱਸਿਆ ਪੈਦਾ ਹੋਈ, ਮਾਫੀਆ ਪੈਦਾ ਹੋਏ, ਹੋਰ ਦੂਜਾ ਤੀਜਾ ਹੋਇਆ, ਇਹ ਸਾਰਿਆਂ ਤੋਂ ਛੁਟਕਾਰਾ ਮਿਲ ਸਕੇ, ਲੋਕਾਂ ਨੂੰ ਸਸਤਾ ਰੇਤਾ ਬਜਰੀ ਮਿਲ ਸਕੇ।
ਜੀ ਜੀ
ਸੋ ਇਹ ਸਾਡੇ ਸਾਹਮਣੇ ਇਹ ਵੀ ਇੱਕ ਕਿਸਮ ਦੀ ਚੁਣੌਤੀ ਆ।
ਜੀ
ਇਹਦੇ ਲਈ ਵੀ ਮਤਲਬ ਇੱਕ ਨੂੰ ਦੋਸ਼ੀ ਠਹਿਰਾਉਣਾ ਇਹ ਵੀ ਕਿਸੇ ਤਰ੍ਹਾਂ ਉਚਿਤ ਨਹੀਂ ਹੋਏਗਾ ਮੇਰੇ ਖਿਆਲ ਦੇ ਵਿੱਚ।
ਜੀ
ਸੋ ਪੋਜ਼ਿਟਿਵ ਲਾਈਨ ਲੈ ਕੇ ਹੀ ਕੰਮ ਕਰਨ ਵਾਲੀ ਜਥੇਬੰਦੀ ਆ, ਉਹ ਫਾਇਦਾ ਕਰ ਸਕਦੀ ਆ। ਜੇ ਪਹਿਲੇ ਦਿਨ ਇਹਨਾਂ ਨੇ ਨੈਗੇਟਿਵ ਸ਼ੁਰੂ ਕਰਤਾ ਤਾਂ ਮੇਰੇ ਖਿਆਲ ਅੱਗੇ ਕੀ ਵਧਣਗੇ, ਇਸ ਬਾਰੇ ਸ਼ੱਕ ਖੜੀ ਹੋ ਜਾਂਦੀ ਆ।
ਜੀ ਜੀ।